ਕਿਸ ਵੇਲੇ ਸੋਚਿਆ ਕਿ ਨਹੀਂ, ਮੈਂ ਇਹੀ ਰਾਹ ਚੁਣਨਾ ਹੈ?
ਇਹ ਸਾਰੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਹੈ, ਪਰਮਾਤਮਾ ਦਾ ਪ੍ਰੀ ਪਲਾਨਡ ਹੁੰਦਾ ਹੈ।
ਜੀ।
ਉਹਨੂੰ ਜੀਵ ਮੰਨੇ ਚਾਹੇ ਨਾ ਮੰਨੇ, ਉਹ ਵੱਖਰਾ ਇਸ਼ੂ ਹੈ, ਪਰ ਇਹ ਸਾਰਾ ਪਰਮਾਤਮਾ ਨੇ ਪ੍ਰੀ ਪਲਾਨਡ ਕੀਤਾ ਹੁੰਦਾ, ਜਿਹੜੇ ਜੀਵ ਤੋਂ ਮੈਂ ਸੇਵਾ ਲੈਣੀ ਹੈ।
ਹੂੰ। ਜੀ। ਹੂੰ ਹੂੰ।
ਸੋ ਗੁਰੂ ਸਾਹਿਬ ਸੇਵਾ ਲੈਂਦੇ ਆ ਜੀ ਬੱਚਿਆਂ ਦੀ।
ਇਹਨਾਂ ਕੋਲ ਇੱਕ ਕੇਸ ਆ ਗਿਆ ਜਿਹਦੇ ਵਿੱਚ ਬੱਚੀ ਦੀ ਅੱਖ ਜਿਹੜੀ ਹੈ, ਉਹਨੂੰ ਨਵਜੰਮੀ ਬੱਚੀ ਕੋਈ ਇੱਦਾਂ ਹੀ ਖੇਤਾਂ ਵਿੱਚ ਸੁੱਟ ਗਿਆ, ਔਰ ਖੇਤਾਂ ਦੇ ਵਿੱਚ ਕੀੜੇ ਮਕੌੜੇ ਤਾਂ ਹੁੰਦੇ ਹੀ ਆ, ਉਹ ਕੀੜਾ ਲੜ ਗਿਆ ਔਰ ਬੱਚੀ ਦੀ ਹਾਲਤ ਬਹੁਤ ਜ਼ਿਆਦਾ ਨਾਸਾਜ਼ ਹੈ।
ਇਹ ਵਿਸ਼ਾ ਅਸੀਂ ਬੜਾ ਡੀਪਲੀ ਲਈਏ ਵੀ ਬੱਚਿਆਂ ਨੂੰ ਹੀ ਇੰਜ ਕਿਉਂ ਸੁੱਟਿਆ ਜਾਂਦਾ।
ਹੂੰ
ਇਹਨਾਂ ਹੱਕ ਦਿੱਤਾ ਕਿ ਫਿਰ ਇਹਨਾਂ ਬੱਚੇ ਨਿਊਲੀ ਬੋਰਨ ਬੱਚਿਆਂ ਨੂੰ ਬੋਰਨ ਕਰਕੇ ਕੁੱਤਿਆਂ, ਬਿੱਲੀਆਂ ਤੇ ਖੇਤਾਂ ਦੇ ਅੱਗੇ ਵਿੱਚ ਸੁੱਟ ਦਿੱਤਾ ਜਾਂਦਾ ਵਾ।
ਹੂੰ
ਹੁਣ ਜਿਹੜੀ ਅੱਜ ਰਾਤੀ ਡੇਢ ਵਜੇ ਬੱਚੀ ਉਹ ਆਈ ਹੈ, ਖੇਤਾਂ ਦੇ ਵਿੱਚੋਂ ਮਿਲੀ ਹੈ, ਉਹਦੀ ਅੱਖ ਦੀ ਇੰਨੀ ਕੁ ਜ਼ਿਆਦਾ ਬੁਰੀ ਕੰਡੀਸ਼ਨ ਹੈ ਕਿ ਪਤਾ ਨਹੀਂ ਉਹ ਠੀਕ ਹੋਣੀ ਵੀ ਹੈ ਕਿ ਨਹੀਂ ਹੋਣੀ।
ਹੂੰ
ਐਕਚੁਅਲੀ ਜਦੋਂ ਬੱਚੀਆਂ ਵੱਡੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਸਾਰੀ ਜਦੋਂ ਪੋਜੀਸ਼ਨ ਦਾ ਪਤਾ ਲੱਗਦਾ ਤੇ ਮੈਂ ਸਗੋਂ ਕਈ ਵਾਰ ਮਦਰ ਦਾ ਨਾਂ ਉਹਨਾਂ ਅੱਗੇ ਲਵਾਂਗੀ, ਉਹ ਨਾਂ ਲੈਣਾ ਵੀ ਪਸੰਦ ਨਹੀਂ ਕਰਦੀਆਂ ਕਿ ਉਹ ਮਦਰ ਕੀ ਹੋਈ ਜਿਹੜੀ ਸਾਨੂੰ ਬੋਰਨ ਕਰਕੇ ਸਿੱਟ ਗਈ।
ਹੂੰ। ਅੱਛਾ, ਉਹ ਸੁੱਟ ਗਈ। ਹੂੰ। ਦੇਣ ਆ ਜਿਹਦੇ ਕਰਕੇ ਤੁਸੀਂ ਪਦਮ ਸ਼੍ਰੀ ਦੇ ਨਾਲ ਤੁਹਾਨੂੰ ਨਵਾਜ਼ਿਆ ਗਿਆ। ਆਮ ਤੌਰ ਤੇ ਕਹਿੰਦੇ ਨੇ ਕਿ ਤੁਸੀਂ ਬ੍ਰਾਂਡ ਤੇ ਨਾ ਜਾਓ, ਤੁਸੀਂ ਆਪ ਬ੍ਰਾਂਡ ਬਣੋ, ਔਰ ਇਹਦੀ ਜਿੰਦੀ ਜਾਗਦੀ ਮਿਸਾਲ ਮੇਰੇ ਖਿਆਲ ਤੁਸੀਂ ਹੋਈ ਹੋ। ਤੁਹਾਡੇ ਤੋਂ ਵੱਡਾ ਬ੍ਰਾਂਡ ਕੋਈ ਨਹੀਂ। ਧੁੱਪਾਂ ਦਾ ਨਹੀਂ ਡਰ ਮੈਨੂੰ, ਛਾਵਾਂ ਮੇਰੇ ਨਾਲ ਹੈ। ਮੈਨੂੰ ਜ਼ਮਾਨੇ ਦੇ ਦੁੱਖਾਂ ਤਕਲੀਫਾਂ ਨਾਲ ਕੀ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਅੱਜ ਜਿੱਥੇ ਪੂਰੀ ਖਲਕਤ, ਪੂਰੀ ਕਾਇਨਾਤ ਉਸ ਕਾਇਨਾਤ ਦੀ ਸਿਰਜਣਾ ਕਰਨ ਵਾਲੀ ਮਾਂ ਦੇ ਚਰਨਾਂ ਦੇ ਵਿੱਚ ਡਿੱਗੀ ਪਈ ਹੈ। ਮਾਂ ਦੇ ਲਈ ਮਾਂ ਦਿਵਸ ਮਨਾ ਰਹੇ ਹੋ ਤੁਸੀਂ, ਜਿਸ ਨੇ ਇਸ ਪੂਰੀ ਦੁਨੀਆ ਨੂੰ ਜਨਮ ਦਿੱਤਾ ਹੈ। ਜੇ ਉਹ ਦਾਤੀ ਨਾ ਹੋਵੇ ਤੇ ਕਹਿੰਦੇ ਨੇ ਕਿ ਫਿਰ ਤੁਸੀਂ ਤੁਹਾਡੀ ਹੋਂਦ ਨਹੀਂ ਹੈ। ਔਰ ਮਾਂ ਦੇ ਲਈ ਬਹੁਤ ਸਾਰੇ ਬੱਚਿਆਂ ਦਾ ਪਿਆਰ ਅਸਲੀ ਵੀ ਹੈ, ਤੇ ਕਈਆਂ ਨੇ ਮਾਂ ਦੇ ਨਾਲ ਸਿਰਫ ਫੋਟੋਆਂ ਪਾਉਣ ਦੇ ਲਈ, ਮਾਂ ਨੂੰ ਮਦਰਸ ਡੇ ਵਿਸ਼ ਕਰਨ ਦੇ ਲਈ ਇਸ ਤਰ੍ਹਾਂ ਵੀ ਡੀਪੀ ਜਾਂ ਫਿਰ ਆਪਣੀ ਸਟੋਰੀਜ਼ ਲਾਈਆਂ ਹੋਣਗੀਆਂ।
ਖੈਰ ਜੋ ਵੀ ਹੈ, ਪਰ ਮਾਂ ਜੋ ਕਰਦੀ ਹੈ ਉਹ ਦੁਨੀਆ 'ਚ ਕੋਈ ਨਹੀਂ ਕਰ ਸਕਦਾ। ਪਰ ਕਹਿੰਦੇ ਨੇ, ਸਾਡਾ ਇਤਿਹਾਸ ਵੀ ਗਵਾਹ ਹੈ, ਮਿਥਿਹਾਸਿਕ ਵੀ ਦੇਖੀਏ ਤੇ ਕਹਿੰਦੇ ਨੇ ਕਿ ਜੰਮਣ ਵਾਲੀ ਨਾਲੋਂ ਪਾਲਣ ਵਾਲੀ ਮਾਂ ਸਭ ਤੋਂ ਉੱਚੀ ਹੁੰਦੀ ਹੈ। ਔਰ ਇੰਨਾ ਹੀ ਉੱਚਾ ਦਰਜਾ, ਇੰਨਾ ਹੀ ਸਨਮਾਨ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਹੈ ਬੀਬੀ ਪ੍ਰਕਾਸ਼ ਕੌਰ ਜੀ ਦਾ, ਜਿਨ੍ਹਾਂ ਨੇ ਉਹਨਾਂ ਬੱਚਿਆਂ ਨੂੰ, ਜੇ ਕਿਤੇ ਤੁਸੀਂ ਤਸਵੀਰਾਂ ਦੇਖੋਗੇ ਤੇ ਤੁਹਾਡਾ ਕਲੇਜਾ ਮੂੰਹ ਨੂੰ ਆਏਗਾ, ਜਿਨ੍ਹਾਂ ਨੂੰ ਚੱਕ ਕੇ ਆਪਣੇ ਸੀਨੇ ਦੇ ਨਾਲ ਲਾਉਂਦੇ ਨੇ, ਘਰ ਦਿੰਦੇ ਨੇ, ਪਰਿਵਾਰ ਦਿੰਦੇ ਨੇ, ਮਾਂ ਦਾ ਪਿਆਰ ਦਿੰਦੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਮਾਂ ਪਿਓ ਕੌਣ ਹੈ, ਉਹਨਾਂ ਦੇ ਲਈ ਮਸੀਹਾ ਬਣ ਕੇ ਆਏ। ਔਰ ਪਦਮ ਸ਼੍ਰੀ ਬੀਬੀ ਪ੍ਰਕਾਸ਼ ਕੌਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਬਹੁਤ ਬਹੁਤ ਸਵਾਗਤ।
Thank you ਜੀ।
ਰੇਡੀਓ ਸਪਾਈਸ ਤੇ ਬਹੁਤ ਸਾਰੇ ਸਰੋਤੇ ਔਰ ਬਹੁਤ ਸਾਰੇ ਦਰਸ਼ਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ। ਬੀਬੀ ਜੀ, ਕਦੋਂ ਸੋਚਿਆ? ਨਹੀਂ ਤਾਂ ਬੰਦਾ ਭਰਪੂਰ ਜਵਾਨੀ 'ਚ ਕਹਿੰਦਾ ਕਿ ਮੈਨੂੰ ਕੀ, ਮੈਂ ਆਪਣਾ ਪਰਿਵਾਰ ਵਸਾਵਾਂ, ਮੈਂ ਆਪਣਾ ਸੋਹਣਾ ਖਾਵਾਂ ਪੀਵਾਂ, ਮੈਂ ਦੁਨੀਆ ਦੀ ਟੈਨਸ਼ਨ ਕਿਉਂ ਲਵਾਂ? ਕਿਉਂਕਿ ਜਦੋਂ ਵੀ ਕਿਤੇ ਸਮਾਜ ਸੇਵਾ ਦੇ ਰਸਤੇ 'ਚ ਤੁਰਦੇ ਆ ਨਾ, ਤੇ ਘਰ ਦੇ ਰਾਹ ਰੋਕਣ ਦੀ ਕੋਸ਼ਿਸ਼ ਕਰਦੇ ਆ, ਤੂੰ ਕਿਹੜੇ ਕੰਮਾਂ 'ਚ ਪਿਆ, ਇਹ ਕਿਹੜਾ ਕੰਮਾਂ 'ਚ ਕੰਮ ਹੈ? ਸੋ ਕਿਸ ਵੇਲੇ ਸੋਚਿਆ ਕਿ ਨਹੀਂ, ਮੈਂ ਇਹੀ ਰਾਹ ਚੁਣਨਾ ਹੈ?
ਇਹ ਸਾਰੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਹੈ, ਪਰਮਾਤਮਾ ਦਾ ਪ੍ਰੀ ਪਲਾਨਡ ਹੁੰਦਾ ਹੈ।
ਜੀ।
ਉਹਨੂੰ ਜੀਵ ਮੰਨੇ ਚਾਹੇ ਨਾ ਮੰਨੇ, ਉਹ ਵੱਖਰਾ ਇਸ਼ੂ ਹੈ, ਪਰ ਇਹ ਸਾਰਾ ਪਰਮਾਤਮਾ ਨੇ ਪ੍ਰੀ ਪਲਾਨ ਕੀਤਾ ਹੁੰਦਾ ਜਿਹੜੇ ਜੀਵ ਤੋਂ ਮੈਂ ਸੇਵਾ ਲੈਣੀ ਹੈ।
ਹੂੰ ਜੀ। ਹੂੰ
ਸੋ ਗੁਰੂ ਸਾਹਿਬ ਸੇਵਾ ਲੈਂਦੇ ਆ ਜੀ ਬੱਚਿਆਂ ਦੀ।
ਜੀ।
ਹਾਂਜੀ।
ਕਾਫੀ ਛੋਟੀ ਉਮਰ ਦੇ ਵਿੱਚ ਤੁਸੀਂ ਇਸ ਸੇਵਾ 'ਚ।
ਹਾਂਜੀ, ਸ਼ੁਰੂ ਤੋਂ ਹੀ ਮੇਰੇ ਮਨ ਵਿੱਚ ਸੀ ਕਿ ਮੈਂ ਇਹਨਾਂ ਬੱਚਿਆਂ ਦੇ ਵਿੱਚ ਆਪਣੀ ਲਾਈਫ ਨੂੰ ਲੀਡ ਕਰਾਂਗੀ, ਇਹਨਾਂ ਦੀ ਸੇਵਾ ਕਰਾਂਗੀ।
ਹੂੰ ਬਹੁਤ ਸਾਰੇ ਕੇਸਿਸ ਇਦਾਂ ਦੇ ਆਏ ਹੋਣੇ ਤੁਹਾਡੇ ਕੋਲ ਜਿਹਦੇ ਵਿੱਚ ਤੁਸੀਂ ਆਪਾਂ ਵੱਧ ਤੋਂ ਵੱਧ, ਮੈਂ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ, ਕਿਉਂਕਿ ਆਫ the camera ਸਾਨੂੰ ਬਹੁਤ ਸਾਰੀਆਂ ਘਾਲਣਾ ਘੱਲਣੀ ਪੈਂਦੀ ਹੈ, ਸਾਨੂੰ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੀਬੀ ਜੀ ਕੋਲ ਅਸੀਂ ਸਮਾਂ ਲਿਆ ਸੀ ਅੱਜ ਦਾ ਦੁਪਹਿਰੇ ਢਾਈ ਵਜੇ ਦਾ, ਥੋੜਾ ਜਿਹਾ ਪੰਜ ਕੁ ਮਿੰਟ ਦਾ ਫੇਰ ਪਿਆ ਹੋਣਾ, ਔਰ ਪਤਾ ਲੱਗਾ ਕਿ ਅੱਜ ਇਹਨਾਂ ਕੋਲ ਇੱਕ ਕੇਸ ਆ ਗਿਆ ਜਿਹਦੇ ਵਿੱਚ ਬੱਚੀ ਦੀ ਅੱਖ ਜਿਹੜੀ ਹੈ ਉਹਨੂੰ ਨਵਜੰਮੀ ਬੱਚੀ ਕੋਈ ਇੱਦਾਂ ਹੀ ਖੇਤਾਂ ਵਿੱਚ ਸੁੱਟ ਗਿਆ, ਔਰ ਖੇਤਾਂ ਦੇ ਵਿੱਚ ਕੀੜੇ ਮਕੌੜੇ ਤਾਂ ਹੁੰਦੇ ਹੀ ਆ, ਉਹ ਕੀੜਾ ਲੜ ਗਿਆ ਔਰ ਬੱਚੀ ਦੀ ਹਾਲਤ ਬਹੁਤ ਜ਼ਿਆਦਾ ਨਾਸਾਜ਼ ਹੈ। ਬੀਬੀ ਜੀ, ਇਹ ਕਿੰਨਾ ਇੱਦਾਂ ਦੇ ਹਜ਼ਾਰਾਂ ਕੇਸ ਨੇ ਤੁਹਾਡੇ ਕੋਲ?
ਹਾਂਜੀ, ਤਕਰੀਬਨ ਸਾਡੀ ਸੁਸਾਇਟੀ ਦਾ ਕੋਈ ਸਿਸਟਮ ਹੀ ਮੈਨੂੰ ਤੇ ਲੱਗਦਾ ਇਹ ਹੋ ਗਿਆ ਕਿ ਨਿਊਲੀ ਬੋਰਨ ਬੱਚਿਆਂ ਨੂੰ ਬੋਰਨ ਕਰਕੇ ਫਿਰ ਇੰਨੀ ਬੇਦਰਦੀ ਦੀ ਹਾਲਤ ਵਿੱਚ ਸੁੱਟਿਆ ਜਾਂਦਾ ਹੈ।
ਹੂੰ ਜੀ।
ਜਿਵੇਂ ਅੱਜ ਉਹ ਬੱਚੀ ਆਈ ਹੈ ਇੱਥੇ ਜਸਟ ਆਦਮਪੁਰ ਦੇ ਲਾਗੇ ਇੱਕ ਪਿੰਡ ਹੈ, ਸਕੂਲ ਦੀ ਗਰਾਊਂਡ, ਸਕੂਲ ਦੀ ਬੈਕ ਸਾਈਡ ਤੋਂ ਮਿਲੀ ਹੈ ਉਹ ਬੱਚੀ ਰਾਤੀ ਡੇਢ ਵਜੇ।
ਹੂੰ ਉਹ
ਪਰ ਉਹਦੀ ਇੰਨੀ ਮਾੜੀ ਹਾਲਤ ਹੈ, ਇੰਨੀ ਬੁਰੀ ਉਹਦੀ ਕੰਡੀਸ਼ਨ ਹੈ, ਉਹਦੀ ਅੱਖ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਇਹ ਫੋਟੋ ਵਿੱਚ ਵੇਖ ਹੀ ਰਹੇ ਹੋਵੋਗੇ।
ਜੀ ਜੀ।
ਸੋ ਇਹ ਸਾਡੀ ਸੁਸਾਇਟੀ ਦਾ ਚਲੰਤ ਹੈ ਜੀ ਅੱਜ ਕੱਲ੍ਹ,
ਇਹ ਸਾਡੀ ਸੁਸਾਇਟੀ ਦਾ ਘਿਨਾਉਣਾ ਚਿਹਰਾ ਮੈਂ ਕਹੂੰਗੀ।
ਘਿਨਾਉਣਾ ਚਿਹਰਾ ਬਹੁਤ।
ਅਸੀਂ ਬੱਚਿਆਂ ਨੂੰ ਐਕਸੈਪਟ ਹੀ ਨਹੀਂ ਕਰਦੇ।
ਨਹੀਂ ਨਹੀਂ ਕਰਦੇ ਵੀ ਆ, ਬਟ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਸੋਚ ਹੈ, ਉਸ ਸੋਚ ਨੂੰ ਬਦਲਣ ਦੀ ਲੋੜ ਹੈ ਜੀ।
ਹੂੰ ਬਿਲਕੁਲ।
ਹਾਂਜੀ।
ਅੱਜ ਵੀ ਜੇ ਦੇਖਿਆ ਜਾਵੇ ਤਾਂ ਬੱਚੇ ਜਿਹੜੇ ਨੇ ਉਹ ਬਹੁਤ ਜ਼ਿਆਦਾ, ਖਾਸ ਤੌਰ ਤੇ ਧੀਆਂ, ਧੀਆਂ ਦੇ ਨਾਲ ਹੀ ਇਹ ਇਹ ਬੇਦਰਦੀ ਕਿਉਂ?
ਹਾਂਜੀ, ਬੇਟੀਆਂ। ਬਸ ਇੱਕ ਇਹਨਾਂ ਦੀ ਕਾਫੀ ਕੁਛ ਵੈਸੇ ਉਂਝ ਤੇ ਜੇ ਇਹ ਵਿਸ਼ਾ ਅਸੀਂ ਬੜਾ ਡੀਪਲੀ ਲਈਏ ਵੀ ਬੱਚਿਆਂ ਨੂੰ ਹੀ ਇੰਜ ਕਿਉਂ ਸੁੱਟਿਆ ਜਾਂਦਾ, ਇਹਦੇ ਵਿੱਚ ਬਹੁਤ ਜ਼ਿਆਦਾ ਕਾਰਨ ਵੀ ਨੇ, ਤੇ ਸਭ ਤੋਂ ਮੇਨ ਕਾਰਨ ਹੈ ਕਿ ਜਿਹੜੀ ਸਾਡੀ ਸੁਸਾਇਟੀ ਦੀਆਂ ਥਿੰਕਿੰਗ ਨੇ, ਜਿਹੜੀ ਸਾਡਾ ਸੋਸ਼ਲ ਸੈਟਅਪ ਹੈ, ਉਹਦੇ ਵਿੱਚ ਜਾਂ ਤੇ ਬਹੁਤ ਲੋਕ ਇਹ ਸਮਝ ਲੈਂਦੇ ਨੇ ਕਿ ਬੇਟੀਆਂ ਜ਼ਿਆਦਾ ਹੋ ਗਈਆਂ ਨੇ, ਜਾਂ ਉਹਦੇ ਵਿੱਚ ਡੋਰੀ ਸਿਸਟਮ ਆ ਜਾਂਦਾ, ਤੇ ਜਾਂ ਸਭ ਤੋਂ ਜ਼ਿਆਦਾ ਵੱਧ ਅੱਜ ਫੈਕਟਰ ਇਹ ਆ ਜਾਂਦਾ ਕਿ ਜਿਹੜੀ ਅਸੀਂ ਆਪਣੇ ਬੱਚਿਆਂ ਨੂੰ ਮੋਰਲ ਵੈਲਿਊਜ਼ ਨਹੀਂ ਦੇ ਰਹੇ, ਆਪਣੇ ਮੋਰਲ ਵੈਲਿਊਜ਼ ਤੋਂ ਅਸੀਂ ਬੱਚਿਆਂ ਨੂੰ ਬੜੀ ਦੂਰ ਰੱਖਿਆ ਹੋਇਆ ਵਾ, ਤੇ ਸੋ ਇਸ ਕਰਕੇ ਜਿਹੜੇ ਫਿਰ ਬੱਚੇ ਨੇ ਉਹ ਗਲਤ ਰਾਵਾਂ ਤੇ ਇਹ ਉਹਨਾਂ ਨੂੰ ਸਹੀ ਦਿਸ਼ਾ ਜੀਵਨ ਦੀ ਨਹੀਂ ਮਿਲਦੀ, ਤੇ ਸੋ ਇਸ ਕਰਕੇ ਵੀ ਇਹ ਅੱਜ ਕੱਲ੍ਹ ਇਹੋ ਜਿਹੀਆਂ ਹੈਪਨਿੰਗ ਹੋ ਰਹੀਆਂ ਨੇ ਜੀ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ ਜੀ। ਹੂੰ ਜੀ। ਜੀ। ਤੁਹਾਡੇ ਇੱਥੇ ਪੰਘੂੜਾ ਆ, ਬਹੁਤ ਵਾਰੀ ਇਦਾਂ ਵੀ ਹੋਇਆ ਵੀ ਉਸ ਪੰਘੂੜੇ ਦੇ ਵਿੱਚ ਕੋਈ ਚੁੱਪ ਚਪੀਤੇ ਧੀਆਂ ਨੂੰ ਰੱਖ ਗਿਆ। ਇਦਾਂ ਖੇਤਾਂ 'ਚ ਸੁੱਟਣ ਨਾਲੋਂ ਅਪੀਲ ਕਰਦਾ ਹੈ ਰੇਡੀਓ ਸਪਾਈਸ ਵੀ ਔਰ ਬੀਬੀ ਪ੍ਰਕਾਸ਼ ਕੌਰ ਜੀ ਵੀ ਕਿ ਇਦਾਂ ਖੇਤਾਂ 'ਚ ਮਰਨ ਨਾਲ ਸੁੱਟਣ ਨਾਲੋਂ ਜਾਂ ਨਾਲੀਆਂ 'ਚ ਜਾਂ ਕਿਤੇ ਇਦਾਂ ਹੀ ਕੂੜੇ ਦੇ ਵਿੱਚ ਸੁੱਟਣ ਨਾਲੋਂ ਬੱਚਿਆਂ ਨੂੰ ਪੰਘੂੜੇ 'ਚ ਰੱਖ ਜਾਓ। ਇਹ ਬਹੁਤ ਵਾਰੀ ਤੁਸੀਂ ਅਪੀਲ ਵੀ ਕੀਤੀ।
ਮੈਂ ਮੈਂ ਬਹੁਤ ਵਾਰ ਇਹ ਮੈਂ ਇਹੀ ਸੁਸਾਇਟੀ ਨੂੰ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਪਰਮਾਤਮਾ ਸਾਨੂੰ ਸੁਮੱਤ ਬਖਸ਼ਿਸ਼ ਕਰੇ ਕਿ ਅਸੀਂ ਆਪਣੀਆਂ ਬੱਚੀਆਂ ਬੌਰਨ ਕਰਕੇ ਉਹਨਾਂ ਨੂੰ ਆਪ ਪਾਲੀਏ, ਉਹਨਾਂ ਦੀ ਸੇਵਾ ਕਰੀਏ, ਸਾਡੀ ਮੋਰਲ ਡਿਊਟੀ ਹੈ ਪਰਮਾਤਮਾ ਨੇ ਲਾਈ।
ਹੂੰ ਹੂੰ ਜੀ। ਜੀ। ਹੂੰ
ਪਰ ਜੇ ਕਿਤੇ ਕੋਈ ਐਸੀ ਪ੍ਰੋਬਲਮ ਤੁਹਾਨੂੰ ਬਣ ਗਈ ਹੈ, ਕੋਈ ਬੱਚੀਆਂ ਜ਼ਿਆਦਾ ਹੋ ਗਈਆਂ ਨੇ, ਕੋਈ ਮੈਰਿਜ ਟੁੱਟ ਗਈ ਹੈ, ਕੋਈ ਪਾਵਰਟੀ ਕਾਜ਼ ਹੈ, ਤੇ ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਫਿਰ ਇਹਨਾਂ ਬੱਚ ਨਿਊਲੀ ਬੋਰਨ ਬੱਚੀਆਂ ਨੂੰ ਬੋਰਨ ਕਰਕੇ ਕੁੱਤਿਆਂ ਬਿੱਲਿਆਂ ਤੇ ਖੇਤਾਂ ਦੇ ਅੱਗੇ ਵਿੱਚ ਸੁੱਟ ਦਿੱਤਾ ਜਾਂਦਾ ਵਾ।
ਹੂੰ ਜੀ।
ਹੁਣ ਜਿਹੜੀ ਅੱਜ ਰਾਤੀ ਡੇਢ ਵਜੇ ਬੱਚੀ ਉਹ ਆਈ ਹੈ, ਖੇਤਾਂ ਦੇ ਵਿੱਚੋਂ ਮਿਲੀ ਹੈ, ਉਹਦੀ ਅੱਖ ਦੀ ਇੰਨੀ ਕੁ ਜ਼ਿਆਦਾ ਬੁਰੀ ਕੰਡੀਸ਼ਨ ਹੈ ਕਿ ਪਤਾ ਨਹੀਂ ਉਹ ਠੀਕ ਹੋਣੀ ਵੀ ਹੈ ਕਿ ਨਹੀਂ ਹੋਣੀ।
ਹੂੰ
ਉਹਨੂੰ ਐਡੀ ਵੱਡੀ ਉਹਨੂੰ ਏਡੀ ਵੱਡੀ ਬੱਚੀ ਨੂੰ ਸਜ਼ਾ ਦਿੱਤੀ, ਇੰਨੀ ਵੱਡੀ ਉਹਨੂੰ ਪਨਿਸ਼ਮੈਂਟ ਕਿਉਂ ਦਿੱਤੀ ਗਈ?
ਸਦਾ ਲਈ। ਹੂੰ
ਤੇ ਮੈਂ ਇਹ ਬੇਨਤੀ ਕਰਦੀ ਹਾਂ ਕਿ ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ, ਯੂਨੀਕ ਹੋਮ, ਜਲੰਧਰ ਸ਼ਹਿਰ, ਨਕੋਦਰ ਰੋਡ, ਚੌਵੀ ਘੰਟੇ ਇਹਨਾਂ ਬੱਚੀਆਂ ਦੀ ਸੇਵਾ 'ਚ ਹਾਜ਼ਰ ਹੈ, ਇਹਨਾਂ ਬੱਚੀਆਂ ਦੀ ਸੇਵਾ 'ਚ ਹਾਜ਼ਰ ਹੈ।
ਬਿਲਕੁਲ।
ਇਹਨਾਂ ਨੂੰ ਮਾਰੋ ਨਾ, ਇਹਨਾਂ ਨੂੰ ਇੰਜ ਕੁੱਤਿਆਂ ਤੇ ਬਿੱਲਿਆਂ ਦੇ ਅੱਗੇ ਨਾ ਸੁੱਟੋ।
ਬਿਲਕੁਲ।
ਇਹ ਅੱਜ ਅਸੀਂ ਮਦਰ ਡੇ ਮਨਾ ਰਹੇ ਹਾਂ ਜੀ।
ਜੀ ਬਿਲਕੁਲ।
ਇਹ ਸਾਡੇ ਮਨ ਦੀ ਹਾਲਤ ਹੈ, ਸਾਡੇ ਦਿਸ਼ਾ ਸਾਡੀ ਜਿਹੜੀ ਹੈ ਕਿੱਧਰ ਜਾ ਰਹੀ ਹੈ।
ਮਦਰਸ ਡੇ ਦੀ ਗੱਲ ਕਰੀਏ ਜਾਂ ਆਮ ਤੌਰ ਤੇ ਵੀ ਮਾਂ ਦਾ ਕਹਿੰਦੇ ਕੋਈ ਦਿਨ ਨਹੀਂ, ਸਾਰੇ ਦਿਨ ਉਸ ਮਾਂ ਦੇ ਹੁੰਦੇ ਨੇ। ਤੁਸੀਂ ਤਾਂ ਲੱਖਾਂ ਦੀਆਂ ਮਾਂ ਹੋ, ਹਨਾ? ਕਿੰਨੀ ਬੱਚੀਆਂ ਤੁਹਾਡੀ ਗੋਦੀ 'ਚ ਖੇਡੀਆਂ। ਬੱਚੇ ਕਦੇ ਇਹ ਸਵਾਲ ਵੀ ਪੁੱਛਦੇ ਵੀ ਮੇਰੀ ਮਾਂ ਅਸਲੀ ਕੌਣ ਆ, ਜਾਂ ਕਦੇ ਕਦੇ ਉਹਨਾਂ ਦੀ ਤੋਤਲੀ ਜ਼ਬਾਨ 'ਚ ਕੋਈ ਇੱਦਾਂ ਦਾ ਸਵਾਲ ਜਿਹਨੇ ਬੀਬੀ ਜੀ ਨੂੰ ਵੀ ਸੋਚਣ ਤੇ ਮਜਬੂਰ ਕਰਤਾ ਹੋਵੇ ਤੇ ਕਿਹਾ ਹੋਵੇ ਵੀ ਸਮਾਜ ਨੂੰ ਮੈਂ ਕੀ ਕਵਾਂ ਔਰ ਇਹ ਇਸ ਗੱਲ ਨੇ ਮੈਨੂੰ ਨਿਰੁੱਤਰ ਕਰਤਾ ਹੈ, ਮੇਰੇ ਕੋਲ ਜਵਾਬ ਨਹੀਂ ਆਇਆ, ਲਾਜਵਾਬ ਕਰਤਾ?
ਐਕਚੁਅਲੀ ਜਦੋਂ ਬੱਚੀਆਂ ਵੱਡੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਸਾਰੀ ਜਦੋਂ ਪੋਜੀਸ਼ਨ ਦਾ ਪਤਾ ਲੱਗਦਾ ਤੇ ਮੈਂ ਸਗੋਂ ਕਈ ਵਾਰ ਮਦਰ ਦਾ ਨਾਂ ਉਹਨਾਂ ਅੱਗੇ ਲਵਾਂਗੀ, ਉਹ ਨਾਂ ਲੈਣਾ ਵੀ ਪਸੰਦ ਨਹੀਂ ਕਰਦੀਆਂ ਕਿ ਉਹ ਮਦਰ ਕੀ ਹੋਈ ਜਿਹੜੀ ਸਾਨੂੰ ਬੌਰਨ ਕਰਕੇ ਸਿੱਟ ਗਈ।
ਹੂੰ ਅੱਛਾ, ਉਹ ਸੁੱਟ ਗਈ। ਹੂੰ
ਉਹ ਕਹਿਣਗੇ ਤੁਸੀਂ ਮਾਂ, ਉਹ ਫਿਰ ਉਹ
ਮਾਂ ਦੇ ਨਾਲ ਲਾਡ।
ਹਾਂਜੀ ਹਾਂਜੀ
ਜਦੋਂ ਛੋਟੀਆਂ ਛੋਟੀਆਂ ਬੱਚੀਆਂ ਤੁਹਾਡੇ ਕੋਲ ਆਉਂਦੀਆਂ ਨੇ, ਆਪਾਂ ਕਹਿੰਦੇ ਨਾ ਵੀ ਬੱਚਾ ਮੋਹ ਆਪ ਲੈਂਦਾ ਹੈ ਨਾ, ਉਹ ਉਹ ਹੌਲੀ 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 ਵੱਧਦੀਆਂ ਨੇ, ਉਹਨਾਂ ਦੇ ਲਈ ਤੁਸੀਂ ਮਾਂ ਹੋ, ਤੁਹਾਡੇ ਕੋਲ ਪੂਰੀ ਟੀਮ ਵੀ ਹੈ, ਪਰ ਜੋ ਪਿਆਰ ਤੁਸੀਂ ਜੋ ਅਪਣੱਤ ਦੇਣਾ, ਮੈਂ ਤੁਹਾਡੇ ਮੱਥੇ ਤੇ ਸ਼ਿਕਨ ਵੀ ਦੇਖ ਪਾ ਰਹੀ ਹਾਂ ਕਿ ਤੁਸੀਂ ਨਹੀਂ ਰਹਿ ਪਾਉਂਦੇ।
ਹਾਂਜੀ।
ਤੁਸੀਂ ਸਭ ਤੋਂ ਜ਼ਿਆਦਾ ਮੈਨੂੰ ਯਾਦ ਹੈ ਕਿ ਤੁਸੀਂ ਇਹੀ ਹਮੇਸ਼ਾ ਹੁੰਦਾ ਕਿ ਪਹਿਲਾਂ ਬੱਚਾ, ਪਹਿਲਾਂ ਜੋ ਮੇਰੇ ਕੋਲ ਆਇਆ ਉਹਦਾ, ਉਸ ਤੋਂ ਬਾਅਦ ਬਾਕੀ ਦੁਨੀਆਦਾਰੀ ਸਭ ਭੁੱਲ ਜਾਂਦੇ, ਤੁਹਾਨੂੰ ਖਾਣਾ ਪੀਣਾ ਸਭ ਭੁੱਲ ਜਾਂਦਾ ਹੈ।
ਹਾਂ, ਤੁਸੀਂ ਅੱਜ ਇੰਟਰਵਿਊ ਤੇ ਆਈ, ਮੈਂ ਕਿਹਾ ਮੈਂ ਤੁਹਾਨੂੰ ਇੱਕ ਵਰਡ ਨਹੀਂ ਦੱਸਣਾ, ਮੈਂ ਸਭ ਉੱਥੇ ਜਾਣਾ ਬੱਚੀ ਕੋਲ।
<laughs> ਜੀ, ਇਹ ਸੇਵਾ ਆ, ਇਹ ਇਹ ਤੁਹਾਡਾ ਤੁਹਾਡੀ ਦੇਣ ਆ ਜਿਹਦੇ ਕਰਕੇ ਤੁਸੀਂ ਪਦਮ ਸ਼੍ਰੀ ਦੇ ਨਾਲ ਤੁਹਾਨੂੰ ਨਵਾਜ਼ਿਆ ਗਿਆ।
ਮੈਨੂੰ ਫੋਨ ਆਇਆ ਕਿ ਇਮੀਡੀਏਟ ਆ ਜਾਓ। ਹਮ, ਇਹ ਇਹ ਸਾਰਾ
ਤੇ ਉਦੋਂ ਕਿੱਦਾਂ ਦਾ ਲੱਗਾ ਜਦੋਂ ਪਦਮ ਸ਼੍ਰੀ ਦੇ ਨਾਲ ਤੁਹਾਨੂੰ ਨਵਾਜ਼ਿਆ ਗਿਆ?
ਨਹੀਂ, ਉਹ ਵੀ ਠੀਕ ਸੀ।
<laughs>
ਇਹ ਤੇ ਅੱਗੇ ਉਦੋਂ ਪਤਾ ਲੱਗਣਾ ਜਦੋਂ ਅੱਗੇ ਜਾਣਾ, ਉੱਥੇ ਕਿਹੜਾ ਪਦਮ ਸ਼੍ਰੀ ਮਿਲਦਾ ਹੈ।
ਵਾਹ।
ਪਰਮਾਤਮਾ ਦੀ ਜਦੋਂ ਕਚਹਿਰੀ 'ਚ ਹੋਣਾ ਵਾ ਨਿਆਂ, ਤੇ ਇਹ ਤੇ ਉਦੋਂ ਪਤਾ ਲੱਗਣਾ ਕਿ ਭਾਈ
ਹੂੰ ਦਰਗਾਹ ਦੇ। ਹੂੰ ਪਰ ਦੇਖਿਆ ਜਾਵੇ ਅੱਜ ਤਾਂ ਜ਼ਮਾਨੇ ਦੇ ਵਿੱਚ ਆਪਾਂ ਕਹਿੰਦੇ ਸਾਡੇ ਕੋਲ ਤਾਂ ਇੱਕ ਬੱਚਾ ਨਹੀਂ ਪਲਦਾ। ਤੁਸੀਂ ਇੰਨਾ ਮਤਲਬ ਉਹ ਤਾਰਾਂ ਵਾਲੀ ਗਲੀ ਚੋਂ ਇੱਕ ਛੋਟੇ ਜਿਹੇ ਘਰ ਤੋਂ ਸ਼ੁਰੂ ਕਰਕੇ ਇੰਨਾ ਵੱਡਾ ਤੁਸੀਂ ਸਫ਼ਰ ਤੈਅ ਕੀਤਾ, ਇੰਨਾ ਲੰਬਾ, ਬਹੁਤ ਸਾਰੀਆਂ ਮੁਸੀਬਤਾਂ, ਬਹੁਤ ਸਾਰੀਆਂ ਔਕੜਾਂ ਵੀ ਆਈਆਂ ਹੋਣੀਆਂ ਨਹੀਂ?
ਕੁਦਰਤੀ ਹੈ, ਉਹ ਤੇ ਹੁੰਦੀਆਂ ਹੀ ਹੈ, ਬਟ ਕੁਦਰਤੀ ਉਹਨਾਂ ਮੁਸ਼ਕਲਾਂ ਨੂੰ ਵੀ ਬੜੀ ਸਹਿਜ ਦੇ ਨਾਲ ਨਜਿੱਠ ਲੈਣਾ, ਉਹਨਾਂ ਨੂੰ ਵੀ ਬੜਾ ਸਹਿਜ ਵਿੱਚ ਰਹਿ ਕੇ, ਤੇ ਫਿਰ ਇਹੀ ਤੇ ਜੀਵਨ ਹੈ।
ਹੂੰ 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 ਜੀ।
ਪ੍ਰੋਬਲਮਸ ਨੂੰ ਸਹਿਣਾ, ਬੜੇ ਸੁਚੱਜੇ ਢੰਗ ਨਾਲ ਉਹਨੂੰ ਸਵੀਕਾਰ ਕਰ ਲੈਣਾ ਪ੍ਰਸਥਿਤੀਆਂ ਨੂੰ, ਇਹੀ ਜੀਵਨ ਹੈ।
ਹੂੰ ਜੀ।
ਤੇ ਆਈਆਂ ਵੀ, ਹਾਂਜੀ,
ਦੇਸ਼ਾਂ ਵਿਦੇਸ਼ਾਂ 'ਚ ਜੀ, ਦੇਸ਼ਾਂ ਵਿਦੇਸ਼ਾਂ 'ਚ ਵੀ ਬਹੁਤ ਤੁਹਾਨੂੰ ਪਿਆਰ ਮਿਲਦਾ ਹੈ ਔਰ ਬਹੁਤ ਸਾਰੀ ਡੋਨੇਸ਼ਨਸ ਵੀ ਆਉਂਦੀਆਂ ਨੇ।
ਸੰਗਤਾਂ ਆਉਂਦੀਆਂ ਜਾਂਦੀਆਂ ਨੇ, ਸੋ ਸਾਰਾ ਚੱਲਦਾ ਹੀ ਹੈ ਜੀ, ਸੰਗਤ ਦੀ ਸੇਵਾ ਨਾਲ ਹੈ ਜੀ।
ਹੂੰ ਸੇਵਾ ਦੇ ਨਾਲ।
ਹਾਂਜੀ
ਜੇ ਕਿਸੇ ਨੇ ਕੋਈ ਬੱਚੀ ਅਡਾਪਟ ਕਰਨੀ ਹੋਵੇ ਤਾਂ ਉਹਦਾ ਕੀ ਪ੍ਰੋਸੈਸ ਹੈ?
ਹਾਂ, ਇਹ ਸਾਡਾ ਇੰਡੀਆ ਗਵਰਨਮੈਂਟ ਦਾ ਬਹੁਤ ਵੱਡਾ ਕਾਰਾ ਸਿਸਟਮ ਦਾ ਹੈਗਾ ਜੀ ਸਾਰਾ
ਹੂੰ
ਕਾਰਾ ਏਜੰਸੀ ਕਰਦੀ ਹੈ।
ਜੀ।
ਇਹ ਪੂਰਾ ਗਵਰਨਮੈਂਟ ਦੇ, ਇੰਡੀਆ ਗਵਰਨਮੈਂਟ ਦੇ ਰੂਲਸ ਦੇ ਅਕੋਰਡਿੰਗ, ਸੋ ਅਸੀਂ ਪੂਰਾ ਉਹਨੂੰ ਫੋਲੋ ਕਰਦੇ ਹਾਂ ਤੇ ਉਹਦੇ ਅਕੋਰਡਿੰਗ ਸਾਰਾ ਚੱਲਦਾ ਜੀ।
ਹੂੰ। ਰੂਲਸ ਐਂਡ ਰੈਗੂਲੇਸ਼ਨ।
ਹਾਂਜੀ, ਕਾਰਾ ਦੇ ਅੰਡਰ ਹੈ ਜੀ।
ਜੀ। ਬਿਲਕੁਲ।
ਹਾਂਜੀ,
ਬੱਚੀਆਂ ਇੱਥੋਂ ਕਹਿੰਦੇ ਨੇ ਵਕੀਲ, ਡਾਕਟਰ ਵੀ ਬਣੀਆਂ, ਬਹੁਤ ਬੱਚਿਆਂ ਦਾ ਭਵਿੱਖ ਵੀ ਇੱਥੇ ਸਵਾਰਿਆ।
ਹਾਂ, ਬੱਚੀਆਂ ਪੜ੍ਹ ਲਿਖੀਆਂ, ਪੜ੍ਹੀਆਂ ਲਿਖੀਆਂ ਬੜੀਆਂ ਨੇ, ਆਪਣੀਆਂ ਮੈਰਿਜਸ ਬੜੀਆਂ ਕੀਤੀਆਂ ਨੇ, ਅੱਗੋਂ ਵੀ ਪੜ੍ਹ ਰਹੀਆਂ ਨੇ।
ਹੂੰ।
ਇਹ ਸਾਰਾ ਪਰਮਾਤਮਾ ਦਾ ਪ੍ਰੀ ਪਲੈਨਡ ਹੈ।
ਜਦੋਂ ਆਪਣੇ ਹੱਥੀਂ ਕੰਨਿਆ ਦਾਨ ਕਰਦੇ ਹੋ, ਬੱਚਿਆਂ ਨੂੰ ਤੋਰਦੇ ਹੋ, ਤੇ ਕਿੱਦਾਂ ਦਿਲ ਨੂੰ ਕੀ ਖਿਆਲ ਆਉਂਦਾ?
ਹਾਂਜੀ, ਬਹੁਤ ਚੰਗਾ ਲੱਗਦਾ ਹੈ।
ਹੂੰ।
ਜਿਵੇਂ ਸਾਡੇ ਭਾਰਤੀ ਸੰਸਕ੍ਰਿਤੀ ਦੀ ਇੱਕ ਬੜੀ ਵੱਡੀ ਤੇ ਔਰ ਬੜੀ ਸੋਹਣੀ ਗੱਲ ਹੈ ਜੀ, ਸਾਲ ਬਾਅਦ ਅਸੀਂ ਕੰਜਕਾਂ ਦਾ ਪੂਜਨ ਕਰਦੇ ਹਾਂ, ਕੰਜਕ ਪੂਜਨ ਹੁੰਦਾ।
ਹੂੰ, ਬਿਲਕੁਲ। ਹੂੰ।
ਤੇ ਬੀਬੀ ਜੀ ਸੱਚ ਪੁੱਛੋ ਤੇ ਇੱਥੇ ਰੋਜ਼ ਹੀ ਕੰਜਕ ਪੂਜਨ ਹੁੰਦਾ।
ਕੰਜਕ ਪੂਜਨ ਹੁੰਦਾ, ਬਿਲਕੁਲ।
ਜਦੋਂ ਮੈਂ ਸਵੇਰੇ ਨੀਅਰ ਅਬਾਊਟ ਸੱਠ ਸੱਠ ਟਿਫਨ ਪੈਕ ਕਰਦੀ ਹਾਂ ਬੱਚਿਆਂ ਦਾ, ਤੇ ਮੈਂ ਮਨ ਚ ਨਹੀਂ ਹੁੰਦੀ ਹਾਂ ਵੀ ਇਹ ਪਰਮਾਤਮਾ, ਇੱਥੇ ਤੇ ਰੋਜ਼ ਹੀ ਕੰਜਕ ਪੂਜਨ ਹੁੰਦਾ, ਡੇਲੀ ਕੰਜਕ ਪੂਜਨ।
ਹੂੰ। ਰੋਜ਼ ਕੰਜਕ ਪੂਜਨ ਹੈ। ਜਦੋਂ ਬੱਚਿਆਂ ਦਾ ਵਿਆਹ ਕਰਦੇ ਹੋ, ਜਦੋਂ ਕੰਨਿਆ ਦਾਨ ਕਰਦੇ ਹੋ, ਉਦੋਂ ਦਿਲ ਦੇ ਵਿੱਚ ਕੀ ਖਿਆਲ ਆਉਂਦੇ ਨੇ, ਕੀ ਵੱਲ ਜਿੱਦਾਂ ਆਮ ਮਾਂ ਪਿਓ ਆਪਣੇ ਬੱਚੇ ਨੂੰ ਤੋਰਨ ਲੱਗਿਆ, ਘਰੋਂ ਵਿਦਾ ਕਰਨ ਲੱਗਿਆ ਬੇਟੀ ਨੂੰ, ਉਦਾਂ ਹੀ ਖਿਆਲ ਆਉਂਦੇ ਆ?
ਹਾਂਜੀ, ਹਾਂ, ਬਹੁਤ ਚੰਗਾ ਲੱਗਦਾ ਹੈ ਤੇ ਬੱਚੀ ਨੂੰ ਬਲੇਸਿੰਗਸ ਦੇਈਦੀਆਂ ਕਿ ਤੂੰ ਹੁਣ ਆਪਣੀ ਨਵੀਂ ਜ਼ਿੰਦਗੀ ਨੂੰ ਬਸਰ ਕਰਨਾ ਸੋਹਣੇ ਢੰਗ ਨਾਲ।
ਹੂੰ। ਹੂੰ।
ਸੋ ਚੰਗਾ ਲੱਗਦਾ।
ਤੁਸੀਂ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਔਰ ਉਸ ਬੱਚੇ ਨੂੰ ਪਤਾ ਨਹੀਂ ਉਹਦੀ ਕਿਸਮਤ ਵੀ, ਕਹਿੰਦੇ ਕਿ ਬੱਚਾ ਆਪਣੀ ਕਿਸਮਤ ਆਪ ਲੈ ਕੇ ਆਉਂਦਾ ਹੈ। ਔਰ ਵਾਕਈ ਮਾਂ ਜਿਹੜੀ ਹੈ ਨਾ, ਉਹਦੇ ਵਿੱਚ ਬਹੁਤ ਸ਼ਕਤੀ ਹੈ, ਮਾਂ ਚਾਹੇ ਤੇ ਸਭ ਕੁਝ ਕਰ ਸਕਦੀ ਹੈ। ਪਰ ਇਹ ਉਹ ਮਾਂ ਹੈ ਜਿਹਦੇ ਚਰਨਾਂ ਨੂੰ ਅਸੀਂ ਨਤਮਸਤਕ ਹੁੰਦੇ ਹਾਂ, ਜਿਨ੍ਹਾਂ ਨੇ ਸਮਾਜ ਨੂੰ ਏਡੀ ਵੱਡੀ ਦੇਣ ਦਿੱਤੀ ਹੈ ਬੀਬੀ ਜੀ। ਔਰ ਤੁਹਾਡੀ ਨਿਮਰਤਾ, ਤੁਹਾਡਾ ਮੈਂ ਮਤਲਬ ਆਮ ਤੌਰ ਤੇ ਕਹਿੰਦੇ ਨੇ ਕਿ ਤੁਸੀਂ ਬ੍ਰਾਂਡ ਤੇ ਨਾ ਜਾਓ, ਤੁਸੀਂ ਆਪ ਬ੍ਰਾਂਡ ਬਣੋ, ਔਰ ਇਹਦੀ ਜਿੰਦੀ ਜਾਗਦੀ ਮਿਸਾਲ ਮੇਰੇ ਖਿਆਲ ਤੁਸੀਂ ਹੋਈ ਹੋ। ਤੁਹਾਡੇ ਤੋਂ ਵੱਡਾ ਬ੍ਰਾਂਡ ਕੋਈ ਨਹੀਂ।
ਇਹ ਸਾਰੀ ਉਹਦੀ ਕਿਰਪਾ ਹੈ ਜੀ, ਸਾਰੀ ਪਰਮਾਤਮਾ ਦੀ ਬਖਸ਼ਿਸ਼ ਹੈ ਜੀ।
ਜੀ। ਜੀ। ਔਰ ਕਹਿੰਦੇ ਨੇ ਕਿ ਮਾਂ ਜਿਹੜੀ ਹੈ ਉਸ ਤੋਂ ਉੱਪਰ ਕੋਈ ਵੀ ਨਹੀਂ। ਸੋ ਅੱਜ ਇਸ ਮਾਂ ਨੂੰ ਸਾਡਾ ਰੇਡੀਓ ਸਪਾਈਸ ਵੱਲੋਂ ਸਲਾਮ ਹੈ ਜੀ, ਔਰ ਇਸੇ ਤਰ੍ਹਾਂ ਹੀ ਤੁਸੀਂ ਸੇਵਾ ਦੇ ਵਿੱਚ ਲੱਗੇ ਰਹੋ।
ਪਰ ਮੈਂ ਹਰ ਮਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਔਰ ਇਹ ਮੈਂ ਹੱਥ ਜੋੜ ਕੇ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਬੱਚਿਆਂ ਨੂੰ ਨਾ ਮਾਰੋ, ਉਹਨਾਂ ਨੂੰ ਜੀਣ ਦਾ ਹੱਕ ਦੇਵੋ, ਉਹਨਾਂ ਨੂੰ ਕੁੱਤਿਆਂ ਬਿੱਲਿਆਂ ਦੇ ਅੱਗੇ ਨਾ ਸੁੱਟੋ।
ਜੀ। ਹੂੰ।
ਅਸੀਂ ਕੁਦਰਤ ਨਾਲ ਕਿਉਂ ਇੰਨਾ ਖਿਲਵਾੜ ਕਰ ਰਹੇ ਹਾਂ ਔਰ ਇਹਦੇ ਸਾਨੂੰ ਸਿੱਟੇ ਭੁਗਤਣੇ ਪੈਣਗੇ।
ਬਿਲਕੁਲ। ਕਹਿਣਗੇ।
ਕੱਲਾ ਸਾਡੀ ਜਿਹੜੀ ਫੈਮਿਲੀ ਨੇ ਬੱਚੀ ਦਾ ਇਹ ਹਸ਼ਰ ਕੀਤਾ ਉਹਨੂੰ ਨਹੀਂ ਭੁਗਤਣੇ ਪੈਣੇ, ਸਾਰੀ ਸੁਸਾਇਟੀ ਨੂੰ ਭੁਗਤਣਾ ਪੈਣਾ ਵਾ।
ਹੂੰ। ਜੀ।
ਅਸੀਂ ਕੀ ਸੁਸਾਇਟੀ ਨੂੰ ਦੇ ਦੇ ਰਹੇ ਹਾਂ?
ਹੂੰ।
ਸਾਡੇ ਗੁਰੂਆਂ, ਪੀਰਾਂ, ਮਹਾਂਪੁਰਖਾਂ, ਸੰਤਾਂ, ਭਗਤਾਂ ਨੇ ਸਾਨੂੰ ਕੀ ਮੈਸੇਜ ਦਿੱਤਾ?
ਹੂੰ।
ਹਰ ਰਿਲੀਜਨ ਬੜਾ ਵਧੀਆ, ਹਰ ਰਿਲੀਜਨ ਦੇ ਵਿੱਚ ਔਰਤ ਦਾ ਸਤਿਕਾਰ ਕੀਤਾ ਗਿਆ, ਕਿਸੇ ਵੀ ਰੂਪ 'ਚ ਕੀਤਾ ਗਿਆ, ਚਾਹੇ ਤੇ ਉਹਨਾਂ ਨੂੰ ਉਹਨਾਂ ਦੀਆਂ ਮੂਰਤੀਆਂ ਬਣਾ ਕੇ ਮੰਦਰਾਂ ਵਿੱਚ ਉਹਨਾਂ ਨੂੰ ਸਥਾਪਿਤ ਕੀਤਾ ਗਿਆ, ਉਹ ਇੱਕ ਰਿਸਪੈਕਟ ਦਾ ਸਾਈਨ ਨੇ।
ਸਤਿਕਾਰ ਹੈ। ਜੀ। ਹੂੰ। ਬਿਲਕੁਲ, ਮਾਈ ਭਾਗੋ ਜੀ ਜੀ।
ਹਾਂ, ਤੇ ਅਹ, ਸਿੱਖ ਰਿਲੀਜਨ ਚ ਤੇ ਮਾਤਾ ਭਾਗੋ ਜੀ ਨੇ ਏਡੀ ਵੱਡੀ ਕੁਰਬਾਨੀ ਕੀਤੀ ਤੇ ਗੁਰੂਆਂ ਨੇ ਤੇ ਇੱਥੋਂ ਤੱਕ ਵੀ ਹੁਕਮ ਕਰਤਾ।
ਹੂੰ ਹੂੰ ਜੀ। ਮਾਤਾ ਗੁਜਰ ਕੌਰ ਤੋਂ ਵੱਡੀ ਕੁਰਬਾਨੀ ਹੋਰ ਕਿਹੜੀ ਹੋ ਸਕਦੀ ਹੈ?
ਹਾਂਜੀ, ਬਿਲਕੁਲ, ਵੀ ਉਹ ਅਮ, ਐਡੇ ਐਡੇ ਰਾਜੇ ਮਹਾਰਾਜਿਆਂ ਨੂੰ ਉਹਨਾਂ ਨੇ ਜਨਮ ਦਿੱਤੇ ਨੇ ਤੇ ਉਹਨਾਂ ਨੂੰ ਤੁਸੀਂ ਨਾ ਮਾਰੋ, ਨਾ ਸੁੱਟੋ।
ਪਤੀ ਵਾਰਿਆ, ਪੁੱਤ ਵਾਰੇ, ਪੋਤੇ ਨਹੀਂ। ਜੀ। ਹੂੰ
ਸਾਰੇ ਹੀ ਮ, ਸੰਤ ਭਗਤ ਇਹੀ ਕਹਿੰਦੇ ਨੇ, ਪਰ ਅਸੀਂ ਉਹਨਾਂ ਦੇ ਬਚਨ ਵੀ ਨਹੀਂ ਸੁਣਦੇ। ਬਾਕੀ ਰਹਿ ਗਈ ਗਵਰਨਮੈਂਟ ਦੀ ਗੱਲ, ਗਵਰਨਮੈਂਟ ਇਸ ਵਿਸ਼ੇ ਤੇ ਕਾਫੀ ਸੰਜੀਦਗੀ ਨਾਲ ਕੰਮ ਕਰ ਰਹੀ ਹੈ।
ਹੂੰ
ਆ ਰਾਜ ਸਰਕਾਰਾਂ ਵੀ ਸੋਹਣਾ ਕੰਮ ਸੋਸ਼ਲ ਵੈਲਫੇਅਰ 'ਚ ਹੋ ਰਿਹਾ ਵੈ, ਸੈਂਟਰ ਗਵਰਨਮੈਂਟ ਤੇ ਬਹੁਤ ਸੋਹਣੇ ਲਾਅ ਬਣ ਰਹੇ ਨੇ ਤੇ ਬਣਾਏ ਵੀ ਨੇ, ਪਰ ਅਜੇ ਬਹੁਤ ਕੁਝ ਬਾਕੀ ਕਰਨ ਵਾਲਾ ਹੈ।
ਜੀ। ਬਾਕੀ ਹੈ।
ਦੂਸਰੀ ਮੈਂ ਇਹ ਬੇਨਤੀ ਕਰਦੀ ਹਾਂ, ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਕਿ ਰੱਬ ਦਾ ਵਾਸਤਾ ਕਿ ਤੁਸੀਂ ਜਿਵੇਂ ਆਪਣੇ ਸਿਲੇਬਸ ਦੇ ਵਿੱਚ ਮੋਰਲ ਵੈਲਿਊਜ਼ ਨੂੰ ਬਹੁਤ ਉੱਚ ਕੋਟੀ ਦਾ ਦਰਜਾ ਦਿੱਤਾ ਜਾਵੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ, ਕਿ ਮੋਰਲ ਵੈਲਿਊਜ਼ ਦਿੱਤੀਆਂ ਜਾਣ ਕਿ ਬੱਚੇ ਆਪਣੀ ਸਹੀ ਰਸਤੇ ਤੋਂ ਭਟਕਣ ਨਾ, ਉਹਦੇ ਉੱਤੇ ਪੂਰਾ ਪਹਿਰਾ ਦਿੱਤਾ ਜਾਵੇ ਕਿ ਸ਼ੁਰੂ ਤੋਂ ਹੀ ਬੱਚੇ ਦੇ ਮਾਈਂਡ ਵਿੱਚ ਇਹ ਵੈਲਿਊਜ਼ ਪਾਈਆਂ ਜਾਣ, ਉਹਨਾਂ ਨੂੰ ਇਹ ਫਰਕ ਦੱਸਿਆ ਜਾਵੇ ਕਿ ਇਹ ਰਾਈਟ ਹੈ ਤੇ ਇਹ ਰੋਂਗ ਹੈ, ਉਹਨਾਂ ਦੇ ਵਿੱਚ ਇੰਨੀ ਕੁੱਟ-ਕੁੱਟ ਕੇ ਉਹ ਭਰੀ ਜਾਵੇ ਤੇ ਤਾਂ ਕਿ ਇੱਕ ਸੋਹਣੇ ਸੁੰਦਰ ਸਮਾਜ ਦੀ ਸਿਰਜਣਾ ਹੋ ਸਕੇ।
ਹੂੰ ਹੂੰ ਮੋਰਲ। ਹੂੰ ਜੀ। ਹੂੰ ਬਿਲਕੁਲ। ਸਿਰਜਣਾ, ਬਿਲਕੁਲ।
ਸੋ ਮੈਂ ਇਹ ਬੇਨਤੀ ਕਰਦੀ ਹਾਂ ਵੀ ਇਹਨਾਂ ਬੱਚੀਆਂ ਨੂੰ ਮਾਰੋ ਨਾ। ਤੁਹਾਨੂੰ ਕੋਈ ਕਿਤੇ ਪ੍ਰੋਬਲਮ ਆ ਗਈ ਹੈ ਤੇ ਨੰਬਰ ਨੋਟ ਕਰ ਲਵੋ, ਆ ਬਿਆਸੀ ਤਿਰਾਸੀ ਚੁਰਾਸੀ ਪਚਾਸੀ ਪੰਦਰਾਂ ਤਿਰਾਸੀ, ਫਿਰ ਨੰਬਰ ਵੀ ਨਹੀਂ, eight two eight four eight five one five eight three।
ਹੂੰ <laughs> ਜੀ ਜੀ।
ਇਹਦੇ ਤੇ ਭਾਵੇਂ ਅੱਧੀ ਰਾਤ ਨਾ ਫੋਨ ਕਰੋ ਤੇ ਅਸੀਂ ਹਾਜ਼ਰ ਹਾਂ।
ਹੂੰ
ਉਹਨਾਂ ਬੱਚੀ ਨੂੰ ਬੜੀ ਗਵਰਨਮੈਂਟ ਦੇ ਰੂਲਸ ਦੇ ਅਕੋਰਡਿੰਗ ਇੱਥੇ ਬੱਚਿਆਂ ਨੂੰ ਰੱਖਿਆ ਜਾਂਦਾ। ਬੜੇ ਰਿਸਪੈਕਟਫੁਲੀ ਉਹਨਾਂ ਬੱਚਿਆਂ ਨੂੰ ਅਸੀਂ ਲੈ ਕੇ ਆਵਾਂਗੇ। ਜੋ ਅੱਜ ਰਾਤ ਬੱਚੀ ਸੁੱਟੀ ਗਈ ਰਾਤੀ ਡੇਢ ਵਜੇ, ਜੋ ਉਹਦਾ ਹਾਲ ਹੋਇਆ, ਇਸ ਤਰ੍ਹਾਂ ਹਾਲ ਨਾ ਕਰੋ, ਇਹ ਭੁਗਤਣਾ ਪੈਣਾ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਜਾ ਕੇ।
ਬਿਲਕੁਲ ਜੀ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ। ਕਹਿੰਦੇ ਨੇ ਕਿ ਸੌ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਔਰ ਇਸ ਮਾਂ ਦੇ ਲਈ ਇੰਨਾ ਹੀ ਕਵਾਂਗੇ ਕਿ ਸਤਿਕਾਰ ਜਿੰਨਾ ਹੋਵੇ ਓਨਾ ਹੀ ਘੱਟ ਹੈ। ਸੋ ਭਰਪੂਰ ਸਨਮਾਨ ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਹੈ, ਤੇ ਸਭ ਤੋਂ ਵੱਧ ਸਨਮਾਨ ਉਸ ਮਾਂ ਨੂੰ ਜਿਹਨੇ ਬੱਚਿਆਂ ਨੂੰ ਪਾਲਿਆ ਪੋਸਿਆ, ਆਪਣੀ ਹਿੱਕ ਦੇ ਨਾਲ ਲਾ ਕੇ ਰੱਖਿਆ, ਬੀਬੀ ਪ੍ਰਕਾਸ਼ ਕੌਰ ਜੀ। ਸੋ ਰੇਡੀਓ ਸਪਾਈਸ ਰਾਹੀਂ ਇੱਕ ਵਾਰੀ ਫਿਰ ਤੋਂ ਇਹ ਸੁਣੇਹਾ ਕਿ ਕਿਰਪਾ ਕਰਕੇ ਆਪਣੀ ਮਾਂ ਦਾ ਸਨਮਾਨ ਕਰੋ, ਮਾਂ ਬਾਪ ਦਾ ਸਨਮਾਨ ਕਰੋ, ਤੇ ਹੋ ਸਕੇ ਤੇ ਇਹਨਾਂ ਬੱਚਿਆਂ ਨੂੰ ਨਾ ਮਾਰੋ। ਕੁਦਰਤ ਦੀ ਦਾਤ ਹੈ, ਇਹਨੂੰ ਇਸੇ ਤਰ੍ਹਾਂ ਹੀ ਜੇ ਨਹੀਂ ਲੱਗਦਾ ਤਾਂ ਤੁਸੀਂ ਬੀਬੀ ਜੀ ਨੂੰ ਦੇ ਸਕਦੇ ਹੋ, ਲੇਕਿਨ ਕਿਰਪਾ ਕਰਕੇ ਇਸ ਤਰ੍ਹਾਂ ਕਦੇ ਵੀ ਨਾ ਕਰੋ। ਰੱਬ ਰਾਖਾ, ਦੇਖਦੇ ਰਹੋ ਰੇਡੀਓ ਸਪਾਈਸ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.